ਆਲੂ ਦਾ ਖ਼ਰੀਂਢ ਰੋਗ, ਬਲੈਕ ਸਕਰਫ। ਖ਼ਰੀਂਢ ਰੋਗ ਆਲੂਆਂ ਦੀ ਆਮ ਬਿਮਾਰੀ ਹੈ, ਜਿਸ ਨਾਲ ਰੋਗੀ ਆਲੂਆਂ ਦੀ ਉੱਪਰਲੀ ਛਿੱਲ ਉੱਤੇ ਕਾਲੇ ਰੰਗ ਦੇ ਖ਼ਰੀਂਢ ਪੈ ਜਾਂਦੇ ਹਨ। ਖ਼ਰੀਂਢ ਅਸਲ ਵਿੱਚ ਉੱਲੀ ਦੇ ਰੇਸ਼ੇ ਹੁੰਦੇ ਹਨ, ਜੋ ਇਸ ਤਰ੍ਹਾਂ ਜਾਪਦੇ ਹਨ ਜਿਵੇਂ ਆਲੂਆਂ ਤੇ ਕਾਲੇ ਰੰਗ ਦੀ ਮਿੱਟੀ ਲੱਗੀ ਹੋਵੇ। ਰੋਗੀ ਆਲੂ ਤੋਂ ਉੱਗੇ ਬੂਟਿਆਂ ਦੇ ਤਣੇ ਤੇ ਜ਼ਮੀਨ ਦੀ ਸਤ੍ਹਾ ਤੇ ਭੂਰੇ ਰੰਗ ਦੇ ਚਟਾਕ ਪੈ ਜਾਂਦੇ ਹਨ ਅਤੇ ਬੂਟੇ ਸੁੱਕ ਜਾਂਦੇ ਹਨ। ਇਹ ਉੱਲੀ ਰੋਗੀ ਆਲੂਆਂ ਤੇ ਜ਼ਮੀਨ ਵਿੱਚ ਹੀ ਰਹਿੰਦੀ ਹੈ। ਇਹ ਰੋਗ ਬਹੁਤੀ ਰੇਤਲੀ ਅਤੇ ਸਿੱਲ ਵਾਲੀ ਜ਼ਮੀਨ ਵਿੱਚ ਘੱਟ ਤਾਪਮਾਨ ਤੇ ਜ਼ਿਆਦਾ ਨਮੀ ਮਿਲਣ ਤੇ ਵੱਧ ਜਾਂਦਾ ਹੈ। ਰੋਕਥਾਮ: ਨਰੋਏ ਅਤੇ ਬਿਮਾਰੀ ਰਹਿਤ ਬੀਜ ਹੀ ਬੀਜੋ। ਰੂੜੀ ਦੀ ਖਾਦ ਪਾਉਣ ਨਾਲ ਬਿਮਾਰੀ ਘਟਦੀ ਹੈ। ਠੰਡੇ ਗੋਦਾਮਾਂ ਵਿੱਚੋਂ ਕੱਢਣ ਤੋਂ ਬਾਅਦ ਬੀਜ ਵਾਲੇ ਆਲੂਆਂ ਨੂੰ ਪੇਨਫਲੂਫੇਨ 240 FS 83 millilitre ਜਾਂ ਪੈਂਸੀਕੁਰੋਨ 250 SC 250 gram ਨੂੰ ਪ੍ਰਤੀ 100 ਲੀਟਰ ਪਾਣੀ ਦੇ ਘੋਲ ਵਿੱਚ 10 ਮਿੰਟ ਲਈ ਡੁਬੋ ਕੇ ਸੋਧੋ ਜਾਂ 10 ਗ੍ਰਾਮ ਟ੍ਰਾਈਕੋਡਰਮਾ ਫਾਰਮੂਲੇਸ਼ਨ ਅਤੇ 20 ਗ੍ਰਾਮ ਸੀਰਾ ਪ੍ਰਤੀ ਲੀਟਰ ਪਾਣੀ ਦੇ ਘੋਲ ਵਿੱਚ ਡੋਬੋ। ਸੋਧੇ ਹੋਏ ਬੀਜ ਨੂੰ ਬਿਜਾਈ ਤੋਂ ਪਹਿਲਾਂ 24 ਘੰਟੇ ਲਈ ਛਾਵੇਂ ਰੱਖੋ। ਵਧੇਰੇ ਜਾਣਕਾਰੀ ਅਤੇ ਉਤਪਾਦ ਖਰੀਦਣ ਲਈ agrikheti ਐਪ ਤੇ ਜਾਓ।